ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਸਹਿਣੇ ਆਏ ਹਾਂ ਜੀ, ਤੇ ਇੱਕ ਝੋਟੀ ਆਪਾਂ ਸੂਈ ਸਵਾਈ ਲੈ ਕੇ ਆਏ ਹਾਂ। ਕਿਹੜਾ ਸੂਆ, ਬਾਈ ਨਾਲ ਗੱਲਬਾਤ ਕਰਾਵਾਂਗੇ, ਕਿੰਨਾ ਦੁੱਧ ਪਿਛਲੇ ਸੂਏ ਦਾ ਦਿੱਤਾ। ਘਰ ਦੀ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ, ਲੋਕਲ ਕੰਮ ਆ ਸਾਰਾ। ਠੀਕ ਹੈ ਵੀਰੇ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ, ਉੱਚੀ ਬੋਲਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
9501787008।
95017 87 008।
008। ਹਾਂਜੀ।
ਤੇ ਪਿੰਡ ਜੀ?
ਪਿੰਡ ਸਹਿਣਾ ਜੀ।
ਤਹਿਸੀਲ?
ਤਹਿਸੀਲ ਤਪਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤੇ ਨੇੜੇ ਆਪਣੇ ਪੱਖੋ ਕੈਂਚੀਆਂ ਤੇ ਭਦੌੜ।
ਪੱਖੋ ਕੈਂਚੀਆਂ ਭਦੌੜ ਰਹਿ ਜਾਂਦਾ ਜੀ।
ਤੇ ਠੀਕ ਆ ਵੀਰੇ, ਤੇ ਨਾਮ ਆਪਣਾ ਕੀ ਸੀਗਾ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ। ਵੀਰੇ ਸੁਖਜਿੰਦਰ, ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਸੀ?
ਇਹਨੇ 13.5 ਕਿਲੋ ਦੁੱਧ ਦਿੱਤਾ ਪਹਿਲੇ ਸੂਏ ਜੀ।
ਠੀਕ ਆ, 14 ਵੀ ਨਹੀਂ ਕਹਿਣਾ ਆਪਾਂ, 13.5 ਦਿੱਤਾ ਤਾਂ 13.5 ਹੀ ਕਹਿਣਾ।
ਨਹੀਂ ਹਾਂ ਜੀ।
ਠੀਕ ਆ, 13.5 ਕਿਲੋ। ਤੇ ਮਗਰ ਇਹਦੇ ਕੱਟੀ ਹੈਗੀ?
ਮਗਰ ਕੱਟੀ ਹੈ ਜੀ।
ਕੋਈ ਹੈ ਸੀਮਨ ਦਾ ਪਤਾ?
ਨਹੀਂ, ਸਰਕਾਰੀ ਸੀਮਨ ਤੋਂ ਹੈ ਜੀ।
ਅੱਛਾ, ਚੰਗੇ ਸੀਮਨ ਤੋਂ।
ਹਾਂਜੀ।
ਤੇ ਕੱਦ ਕਾਠ ਵੀਰੇ ਝੋਟੀ ਦਾ ਪੂਰਾ। ਤੇ ਹੁਣ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਚੌਥਾ ਦਿਨ ਆ ਜੀ ਅੱਜ।
ਠੀਕ ਆ, ਚੌਥਾ ਦਿਨ। ਤੇ ਪੋਪਲਾ ਇਹਨੇ ਆਪਣੇ ਕੋਲ ਹੀ ਲਵਾਇਆ ਹੈਗਾ?
ਹਾਂਜੀ ਹਾਂਜੀ, ਹੋ ਗਏ 8-10 ਦਿਨ ਹੋ ਗਏ ਸੂਣ ਤੋਂ ਪਹਿਲਾਂ ਲਹਾਇਆ ਜੀ।
ਤੇ ਟੋਪੀ ਵੀ ਹੈਗੀ ਆ?
ਹੈਗੀ ਆ ਜੀ।
ਠੀਕ ਆ, ਪਈ ਆ। ਠੀਕ ਆ, ਤੇ ਹੁਣ ਦੁੱਧ ਕਿੰਨਾ ਰੈਡੀ ਆ ਵੀਰੇ?
ਹੁਣ ਇਹ ਥੱਲੇ ਹੈਗਾ ਜੀ 11 ਕਿਲੋ ਦਾ ਜੀ।
ਕਿੰਨਾ ਦੇ ਦੂਗੀ ਐਤਕੀ
16 ਕਿਲੋ ਦਾ ਦਊਗੀ ਆਰਾਮ ਨਾਲ ਜੀ।
ਦੂਜੇ ਸੂਏ?
16 17 ਵੀ ਦੇ ਸਕਦੀ ਜੀ।
ਠੀਕ ਆ ਜੀ। ਤੇ ਵੀਰੇ ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਝੋਟੀ ਨਾ ਜੇ ਆਪਾਂ ਗੱਲ ਕਰ ਲਈਏ ਲੇਵੇ ਲੂਵੇ ਬਾਰੇ ਤਾਂ ਬਾਹਲਾ ਬੋਲਣ ਦੀ ਲੋੜ ਹੀ ਨਹੀਂ। ਥੱਲਿਓ ਤਾਂ ਨਾ ਇੱਕ ਨੰਬਰ ਆ ਗਈ, ਮਿਲਕ ਵੇਨ ਵੀ ਚੰਗੀ ਸਟਰੋਂਗ ਆਉਂਦੀ ਹੈ, ਤੇ ਫੁੱਟ ਫੁੱਟ ਦੀ ਦੂਰੀ ਵਾਂਗੂ ਥਣ ਲੱਗੇ ਵੇ, ਪੌਣੇ ਪੌਣੇ ਫੁੱਟ ਦੀ ਦੂਰੀ ਤੇ। ਦੇਖੋ ਜੀ, ਆਹ ਦੇਖੋ ਕਵਾਲ ਦਾ ਲੇਵਾ। ਇਧਰ ਨੂੰ ਲੈ ਚੱਲੀ, ਸਮਾਰ ਕੇ ਕਰਾਵਾਂ ਚੈੱਕ। ਪਿੱਠ ਪੁੜੇ ਦੀ ਬਹੁਤ ਜ਼ਿਆਦੇ ਵਧੀਆ ਝੋਟੀ ਹੈ ਜੀ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਵੱਡੇ ਕੱਦ ਕਾਠ 'ਚ ਆ ਗਈ। ਠੀਕ ਹੈ ਜੀ, ਲੈ ਚਲੋ ਅੰਦਰ ਨੂੰ ਸਮਾਰ ਕੇ। ਤੇ ਪਿੱਠ ਪੁੜਾ ਨਾ ਜੇ ਆਪਾਂ ਗੱਲ ਕਰੀਏ ਚਾਪੜ ਵਰਗੀ ਪਈ ਹੈਗੀ। ਆਹ ਦੇਖੋ ਜੀ, ਮੋੜ ਲਿਆ ਵੀਰੇ। ਤੇ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ। ਬਾਈ ਕਹਿੰਦਾ ਕਿੰਨਾ ਦੁੱਧ ਵੀਰੇ ਹੁਣ ਰੈਡੀ?
ਹੁਣ 11 ਕਿਲੋ ਹੈਗਾ ਜੀ।
11 ਕਿਲੋ ਬਾਈ ਕਹਿੰਦਾ ਜਮਾਂ ਰੈਡੀ ਦੁੱਧ ਆ, ਤੇ ਸ਼ਕੀਨੀ ਸਕੂਨੀ ਫੁੱਲ ਆ ਗਈ ਇਹਦੀ। ਠੀਕ ਹੈ ਜੀ, ਤੇ ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ। ਤੇ ਮਿਲਕ ਵੇਨ, ਬਰੀਕ ਮਿਲਕ ਵੇਨ ਜੀ ਵੀ ਤੁਹਾਨੂੰ ਦਿਖਾਵਾਂਗੇ ਲੇਵੇ ਤੇ ਕਿਵੇਂ ਉੱਭਰੀਆਂ ਹੋਈਆਂ। ਆਹ ਦੇਖੋ ਜੀ, ਦੇਖੋ ਬਰੀਕ ਮਿਲਕ ਵੇਨ। ਛੱਡੋ ਵੀਰੇ ਬੱਚਾ, ਕਰਿਓ ਚੈੱਕ। ਕੁਆਲਿਟੀ ਨਾ ਝੋਟੀ ਦੀ ਪੂਰੀ ਹੈ ਜੀ। ਆਹ ਦੇਖੋ, ਤੇ ਲੇਵਾ HF ਬੈੜਾ ਵਰਗਾ ਕਰਮ ਵਾਲੀ ਤਿਆਰ ਕਰੀ ਫਿਰਦੀ ਆ। ਤੇ ਆ ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਆ। ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ, ਬੰਨ ਵੀਰੇ ਬੱਚਾ। ਤੇ ਮਗਰ ਕੱਟੀ ਆ ਗਈ। ਠੀਕ ਹੈ ਜੀ, ਤੇ ਥਣ ਤੁਹਾਨੂੰ ਦਿਖਾਵਾਂ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਆਹ ਕਰੋ ਜੀ ਚੈੱਕ। ਠੀਕ ਹੈ ਜੀ, ਜੇ ਆਪਾਂ ਗੱਲ ਕਰ ਲਈਏ ਗਲਾਸਾਂ ਵਰਗੇ ਥਣ ਕੱਢਿਆ ਜੀ। ਮਾਰੋ ਵੀਰੇ ਧਾਰਾਂ, ਤੇ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂ। ਭਾਵੇਂ ਢੋਲ ਵਜਾਈ ਚਲੋ, ਝੋਟੀ ਹਿੱਲਣ ਵਾਲੀ ਨਹੀਂ ਜੀ। ਆਹ ਦੇਖੋ ਥਣ ਲੇਵਾ ਕਰੋ ਪਸਮੀ ਵੀ ਦਾ ਨੇੜੇ ਤੋਂ ਚੈੱਕ। ਠੀਕ ਹੈ ਜੀ, ਆਹ ਲੱਤ ਪਿੱਛੇ ਨੂੰ ਕਰਾ ਲਓ ਵੀਰੇ ਮਾੜੀ ਜੀ ਇਹਦੀ।
ਦੇਖੋ ਜੀ, ਸਾਹਮਣੇ ਤੁਹਾਡੇ ਪਸਮਾਈ ਹੈ, ਠੀਕ ਹੈ ਜੀ। ਉੱਠ ਕੇ ਤੱਕ, ਬਸ ਬਸ ਵੀਰੇ, ਬਸ ਬਸ। ਤੇ ਥਣ ਪਸਮਾ ਬਹੁਤ ਚੰਗਾ ਹਨਾ ਵੀਰੇ? ਤੇ ਵੀਰੇ ਦੁੱਧ ਲੰਮਾ ਸਮਾਂ ਦਿੰਦੀ ਆ ਇਹ?
ਹਾਂਜੀ ਹਾਂਜੀ।
ਮਰਜ਼ੀ ਨਾਲ ਛੱਡੀ ਆ?
ਚਾਟ ਤੇ ਮਿਲਣ ਲੱਗ ਜਾਂਦੀ ਹੈ ਜੀ।
ਠੀਕ ਆ, ਭਾਵੇਂ ਚਾਰ ਤੇ ਚੋਈ ਚਲੋ ਮੁੜ ਕੇ।
ਹਾਂ ਜੀ।
ਠੀਕ ਹੈ ਜੀ, ਚਲੋ ਮਾਰੋ ਵੀਰੇ ਧਾਰਾਂ। ਆਹ ਦੇਖੋ ਜੀ, ਥੱਲੇ ਤਾਂ ਨਾ ਮੱਛੀ ਮੋਟਰ ਹੀ ਆ ਜੇ ਆਪਾਂ ਕਹਿ ਲਈਏ। ਮੂਹਰੇ ਕਿੰਨਾ ਕੁ ਦੁੱਧ ਆ? ਤੇ ਵਾਹਵਾ ਦੁੱਧ ਹੋਊ ਨਾ ਇਹ ਤਾਂ ਮੂਹਰੇ ਜੀ।
ਹਾਂਜੀ ਹਾਂ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਥੱਲੇ ਤਾਂ ਖਰਕਾਟ ਪੈਂਦਾ। ਓਕੇ ਵੀਰੇ। ਤੇ ਪੂਰੀ ਨਾ ਥੱਲਿਓਂ ਕੋਈ ਵੀ ਫਰਕ ਨਹੀਂ, ਕੋਈ ਥਣ ਟੁੱਟਦਾ ਮੁੱਕਦਾ ਨਹੀਂ। ਤੇ ਮਾੜਾ ਜਿਹਾ ਵੀਰੇ ਗੇੜਾ ਦਵਾ ਇਹਦਾ ਹੁਣ ਫੇਰ ਪਸਮੀ ਵੀ ਦਾ ਚੈੱਕ ਕਰਾਈਏ। ਠੀਕ ਹੈ ਜੀ, ਪਸਮਾ ਚ ਆਈ ਵੀ ਝੋਟੀ ਹੁਣ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਹੁਣ ਦੇਖੋ ਥੱਲੇ ਉਤਰੀ ਝੋਟੀ ਤੇ ਲੇਵਾ ਲੂਵਾ ਨਾ ਉਹੀ ਫੇਰ ਆਪਾਂ ਗੱਲ ਕਰ ਲਈਏ, ਚ ਬੈੜਾਂ ਵਰਗਾ ਤਿਆਰ ਕਰੀ ਫਿਰਦੀ ਆ। ਬਾ ਵੀਰੇ ਬੰਦ ਬੰਦ ਜੀ, ਬੰਦ ਬਸ। ਠੀਕ ਹੈ ਜੀ, ਤੇ ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ। ਥਣ ਦੇਖੋ ਝੋਟੀ ਨੇ ਕੱਢਿਆ ਜੀ, ਦੁਬਾਰ ਤੋਂ ਦਿਖਾਈ। ਕਿਤੇ ਡਰਦੀ ਡਰਦੀ ਭੋਰਾ ਨਹੀਂ, ਭੋਰਾ ਕੈਮਰੇ ਤੋਂ ਜਗਦੀ ਨਹੀਂ, ਕੱਲਾ ਕੱਲਾ ਥਣ ਲੱਗਿਆ ਵਾ। ਤੇ ਵੀਰੇ ਫਿਰ ਇਹਦੀ ਡਿਮਾਂਡ ਹੁਣ ਜਾਇਜ਼ ਜੀ ਜਮਾ
ਡਿਮਾਂਡ ਜੀ ਇਹਦੀ 1,32,000 ਹੈ ਜੀ।
1,32,000 ਚੋਂ ਮਾਨਤਾਨ ਹੋ ਜਾਊਗਾ।
ਹਾਂ ਜੀ, ਵਧੀਆ ਕਰ ਦਾਂਗੇ ਮਾਨ।
ਬਾਕੀ ਤਾਂ ਮੋਹਰਾ ਨਸਲ ਚ ਆ ਗਈ ਹੈ ਨਾ ਜਮਾ ਪਿਓਰ ਜੈਡ ਬਲੈਕ ਪਈ ਆ ਸਾਰੀ, ਤੇ ਮਗਰ ਕੱਟੀ ਆ ਗਈ।
ਹਾਂਜੀ ਹਾਂ ਜੀ।
ਨੰਬਰ ਫੇਰ ਬੋਲੋ ਜੀ।
95017 87008।
ਪਿੰਡ ਸਹਿਣਾ, ਪਿੰਡ ਸਹਿਣਾ।
ਹਾਂਜੀ, ਪਿੰਡ।
ਤੇ ਠੀਕ ਜੀ, ਤੁਹਾਨੂੰ ਇੱਕ ਝੋਟੀ ਸੀ ਇੱਕ ਦਿਖਾਤੀ ਹੈ, ਠੀਕ ਆ। ਤੇ ਬਾਕੀ ਦੀ ਗੱਲ ਪੂਰੀ ਕੁਆਲਿਟੀ ਦੀ ਚੰਗੀ, ਤੇ ਮੁੱਲ 1,32,000, ਮਾਨਤਾਨ ਤੁਹਾਡਾ ਹੋ ਜਾਣਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।